ਯਹੋਵਾ ਮੇਰਾ ਅਯਾਲੀ ਹੈ, ਮੈਨੂੰ ਥੁੜ ਨਹੀਂ ਹੋਵੇਗੀ। ਉਹ ਮੈਨੂੰ ਹਰੇ ਹਰੇ ਘਾਹ ਦੀਆਂ ਜੂਹਾਂ ਵਿੱਚ ਬਿਠਾਉਂਦਾ ਹੈ, ਮੈਨੂੰ ਸੁਖਦਾਇਕ ਪਾਣੀਆਂ ਕੋਲ ਲੈ ਜਾਂਦਾ ਹੈ। ਉਹ ਮੇਰੀ ਜਾਨ ਵਿੱਚ ਜਾਨ ਪਾਉਂਦਾ ਹੈ, ਧਰਮ ਦੇ ਮਾਰਗਾਂ ਵਿੱਚ ਆਪਣੇ ਨਾਮ ਦੇ ਨਿਮਿਤ ਮੇਰੀ ਅਗਵਾਈ ਕਰਦਾ ਹੈ। ਭਾਵੇਂ ਮੈਂ ਮੌਤ ਦੀ ਛਾਂ ਦੀ ਵਾਦੀ ਵਿੱਚ ਫਿਰਾਂ, ਮੈਂ ਕਿਸੇ ਬਦੀ ਤੋਂ ਨਹੀਂ ਡਰਾਂਗਾ। ਤੂੰ ਜੋ ਮੇਰੇ ਨਾਲ ਹੈ, ਤੇਰੀ ਸੋਟੀ ਤੇ ਤੇਰੀ ਲਾਠੀ ਹੈ ਮੈਨੂੰ ਤਸੱਲੀ ਦਿੰਦੀਆਂ ਹਨ। ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਅੱਗੇ ਮੇਜ਼ ਵਿਛਾਉਂਦਾ ਹੈ ਤੇ ਮੇਰੇ ਸਿਰ ਉੱਤੇ ਤੇਲ ਤਸਿਆ ਹੈ, ਮੇਰਾ ਕਟੋਰਾ ਭਰਿਆ ਹੋਇਆ ਹੈ। ਸੱਚਮੁੱਚ ਭਲਾਈ ਅਰ ਦਇਆ ਜੀਵਨ ਭਰ ਮੇਰਾ ਪਿੱਛਾ ਕਰਨਗੀਆਂ ਤੇ ਮੈਂ ਸਦਾ ਯਹੋਵਾ ਦੇ ਘਰ ਵਿੱਚ ਵਸਾਂਗਾ। ਜਿਹੜਾ ਅਤਿ ਮਹਾਨ ਦੀ ਓਟ ਵਿੱਚ ਵਸਦਾ ਹੈ, ਉਹ ਸਰਬ ਸ਼ਕਤੀਮਾਨ ਦੇ ਸਾਏ ਹੇਠ ਟਿਕੇਗਾ। ਮੈਂ ਯਹੋਵਾ ਦੇ ਵੇਖੇ ਆਖਾਂਗਾ ਕਿ ਉਹ ਮੇਰੀ ਪਨਾਹ ਤੇ ਮੇਰਾ ਗੜ੍ਹ ਹੈ, ਮੇਰਾ ਪਰਮੇਸ਼ਵਰ ਜਿਹਦੇ ਉੱਤੇ ਮੈਂ ਭਰੋਸਾ ਰੱਖਦਾ ਹਾਂ। ਉਹ ਤਾਂ ਤੈਨੂੰ ਫੰਦੀ ਦੀ ਫਾਹੀ ਵਿੱਚੋਂ ਅਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ। ਉਹ ਆਪਣੇ ਖੰਭਾਂ ਨਾਲ ਤੈਨੂੰ ਢੱਕ ਲਵੇਗਾ, ਮਤੇ ਪੱਥਰ ਨਾਲ ਤੇਰੇ ਪੈਰ ਨੂੰ ਸੱਟ ਲੱਗੇ। ਉਹਦੀ ਸੱਚਾਈ ਇੱਕ ਢਾਲ ਅਤੇ ਫਰੀ ਹੈ। ਤੂੰ ਰਾਤ ਦੇ ਭੈਜਲ ਤੋਂ ਨਾ ਡਰੇਂਗਾ, ਨਾ ਦਿਨ ਦੇ ਉੱਡਦੇ ਬਾਣ ਤੋਂ, ਨਾ ਉਸ ਮਰੀ ਤੋਂ ਜਿਹੜੀ ਹਨੇਰੇ ਵਿੱਚ ਚੱਲਦੀ ਹੈ, ਨਾ ਉਸ ਤਬਾਹੀ ਤੋਂ ਜਿਹੜੀ ਦੁਪਹਿਰ ਨੂੰ ਉਜਾੜਦੀ ਹੈ। ਤੇਰੇ ਮੁੱਢ 1000 ਤੇ ਤੇਰੇ ਸੱਜੇ ਹੱਥ 10,000 ਡਿੱਗਣਗੇ, ਪਰ ਉਹ ਤੇਰੇ ਨੇੜੇ ਨਾ ਆਵੇਗੀ। ਕੇਵਲ ਤੂੰ ਆਪਣੀਆਂ ਅੱਖਾਂ ਨਾਲ ਨਿਗਾਹ ਕਰੇਂਗਾ ਤੇ ਦੁਸ਼ਟਾਂ ਦਾ ਬਦਲਾ ਵੇਖੇਂਗਾ। ਹੇ ਯਹੋਵਾ, ਤੂੰ ਤਾਂ ਮੇਰੀ ਪਨਾਹਗਾਹ ਹੈ ਤੇ ਅਤਿ ਮਹਾਨ ਨੂੰ ਆਪਣੀ ਵਸੋਂ ਕਰ ਲਿਆ ਹੈ। ਤੇਰੇ ਉੱਤੇ ਕੋਈ ਬੁਰਿਆਈ ਨਹੀਂ ਪਵੇਗੀ, ਨਾ ਕੋਈ ਵਬਾ ਤੇਰੇ ਡੇਰੇ ਕੋਲ ਅੱਪੜੇਗੀ। ਉਹ ਤਾਂ ਆਪਣੇ ਦੂਤਾਂ ਨੂੰ ਤੇਰੇ ਲਈ ਹੁਕਮ ਦੇਵੇਗਾ ਭਈ ਤੇਰੇ ਸਾਰੇ ਰਾਹਾਂ ਵਿੱਚ ਤੇਰੀ ਰੱਖਿਆ ਕਰਨਗੇ। ਉਹ ਤੈਨੂੰ ਆਪਣੇ ਹੱਥਾਂ ਉੱਤੇ ਚੁੱਕ ਲੈਣਗੇ, ਮਤੇ ਪੱਥਰ ਨਾਲ ਤੇਰੇ ਪੈਰ ਨੂੰ ਸੱਟ ਲੱਗੇ। ਤੂੰ ਸ਼ੀਂਹ ਅਤੇ ਸੱਪ ਨੂੰ ਮਿੰਧੇਂਗਾ, ਤੂੰ ਜਵਾਨ ਸ਼ੀਂਹ ਅਤੇ ਨਾਗ ਨੂੰ ਲਤਾੜੇਂਗਾ। ਉਸ ਨੇ ਤਾਂ ਮੇਰੇ ਨਾਲ ਪ੍ਰੀਤ ਲਾਈ ਹੈ, ਸੋ ਮੈਂ ਇਹਨੂੰ ਛੁਡਾਵਾਂਗਾ, ਮੈਂ ਇਹਨੂੰ ਉੱਚਾ ਕਰਾਂਗਾ, ਉਹਨੇ ਮੇਰਾ ਨਾਮ ਜੋ ਜਾਤਾ ਹੈ। ਉਹ ਮੈਨੂੰ ਪੁਕਾਰਨਗੇ ਤੇ ਮੈਂ ਉਹਨੂੰ ਉੱਤਰ ਦੇਵਾਂਗਾ। ਦੁੱਖ ਵਿੱਚ ਮੈਂ ਉਹਦੇ ਅੰਗ ਸੰਗ ਹੋਵਾਂਗਾ, ਮੈਂ ਉਹਨੂੰ ਛੁਡਾਵਾਂਗਾ ਅਤੇ ਉਹਨੂੰ ਆਦਰ ਬਖਸ਼ਾਂਗਾ। ਅਰਜ਼ਾਂ ਦੇ ਵਾਧੇ ਨਾਲ ਮੈਂ ਉਹਦੀ ਨਿਸ਼ਾ ਕਰਾਂਗਾ ਤੇ ਉਹਨੂੰ ਆਪਣੀ ਮੁਕਤੀ ਵਿਖਾਵਾਂਗਾ। ਉਹ ਵਿਆਹ ਦੇ ਵਿੱਚ ਗਿਆ ਸੀ ਗਲੀਲ ਦੇ ਕਾਨਾ ਦੇ ਵਿੱਚ, ਉੱਥੇ ਉਹਦੀ ਮਾਂ ਵੀ ਹੈਗੀ ਸੀ। ਉਹਨੇ ਆ ਕੇ ਮਾਂ ਨੇ ਕਿਹਾ ਵੀ ਸਾਡੀ ਸ਼ਰਾਬ ਖਤਮ ਹੋ ਗਈ ਆ, ਹੈਂ। ਤੇ ਉਹ ਕਹਿੰਦਾ ਵੀ ਸਾਨੂੰ ਤੈਨੂੰ ਕੀ? ਕਹਿੰਦੇ ਵੀ ਨਹੀਂ, ਲੋਕੀ ਨਾਰਾਜ਼ ਹੋ ਰਹੇ ਨੇ। ਫਿਰ ਉਹ ਕਹਿੰਦਾ ਜੀ ਉੱਥੇ ਨਾ ਛੇ ਮੱਟ ਪਏ ਸੀ ਪਾਣੀ ਦੇ, ਜਿਹੜੇ ਇਹਨਾਂ ਦੇ ਯਹੂਦੀਆਂ ਦੀ ਰੀਤੀ ਦੇ ਅਨੁਸਾਰ ਉਹ ਸ਼ੁੱਧ ਕਰਨ ਲਈ ਨਾ ਇਹਨਾਂ ਨੇ ਪਾਣੀ ਦੇ ਮੱਟ ਰੱਖੇ ਹੁੰਦੇ ਸੀ। ਕਹਿੰਦਾ ਸਾਰੇ ਨੱਕੋ ਨੱਕ ਪਾਣੀ ਦੇ ਭਰ ਦਿਓ। ਇੱਕ ਮੱਟ ਦੇ ਵਿੱਚ 3 ਮਣ ਪਾਣੀ ਪੈਂਦਾ ਸੀ, ਯਾਨੀ ਕਿ 120 ਕਿਲੋ। ਫਿਰ ਇਹਨਾਂ ਨੇ ਸਾਰੇ ਮੱਟ ਕਹਿੰਦੇ ਜੀ ਪਾਣੀ ਦੇ ਭਰ ਕੇ ਤੇ ਯਿਸੂ ਮਸੀਹ ਨੇ ਉਹਨੂੰ ਦਾਖ ਰਸ 'ਚ ਸ਼ਰਾਬ 'ਚ ਬਦਲ ਦਿੱਤਾ। ਤੇ ਫਿਰ ਪ੍ਰਧਾਨ ਕਹਿੰਦਾ ਵੀ ਤੁਸੀਂ ਜਿਹੜੀ ਵਧੀਆ ਸ਼ਰਾਬ ਸੀ ਹੁਣ ਤੱਕ ਲੁਕੋ ਕੇ ਕਾਹਤੋਂ ਰੱਖੀ ਸੀ? ਲੋਕੀ ਤੇ ਵਧੀਆ ਸ਼ਰਾਬ ਪਹਿਲਾਂ ਪਿਆਉਂਦੇ ਆ ਤੇ ਤੁਸੀਂ ਵਧੀਆ ਸ਼ਰਾਬ ਜਿਹੜੀ ਹੈ ਉਹ ਬਾਅਦ 'ਚ ਕਿਉਂ ਪਿਆਈ ਆ? ਯਹੋਵਾ ਮੇਰਾ ਅਯਾਲੀ ਹੈ, ਮੈਨੂੰ ਥੁੜ ਨਹੀਂ ਹੋਵੇਗੀ। ਉਹ ਮੈਨੂੰ ਹਰੇ ਹਰੇ ਘਾਹ ਦੀਆਂ ਜੂਹਾਂ ਵਿੱਚ ਬਿਠਾਉਂਦਾ ਹੈ, ਮੈਨੂੰ ਸੁਖਦਾਇਕ ਪਾਣੀਆਂ ਕੋਲ ਲੈ ਜਾਂਦਾ ਹੈ। ਉਹ ਮੇਰੀ ਜਾਨ ਵਿੱਚ ਜਾਨ ਪਾਉਂਦਾ ਹੈ, ਧਰਮ ਦੇ ਮਾਰਗਾਂ ਵਿੱਚ ਆਪਣੇ ਨਾਮ ਦੇ ਨਿਮਿਤ ਮੇਰੀ ਅਗਵਾਈ ਕਰਦਾ ਹੈ। ਭਾਵੇਂ ਮੈਂ ਮੌਤ ਦੀ ਛਾਂ ਦੀ ਵਾਦੀ ਵਿੱਚ ਫਿਰਾਂ, ਮੈਂ ਕਿਸੇ ਬਦੀ ਤੋਂ ਨਹੀਂ ਡਰਾਂਗਾ। ਤੂੰ ਜੋ ਮੇਰੇ ਨਾਲ ਹੈ, ਤੇਰੀ ਸੋਟੀ ਤੇ ਤੇਰੀ ਲਾਠੀ ਹੈ ਮੈਨੂੰ ਤਸੱਲੀ ਦਿੰਦੀਆਂ ਹਨ। ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਅੱਗੇ ਮੇਜ਼ ਵਿਛਾਉਂਦਾ ਹੈ ਤੇ ਮੇਰੇ ਸਿਰ ਉੱਤੇ ਤੇਲ ਤਸਿਆ ਹੈ, ਮੇਰਾ ਕਟੋਰਾ ਭਰਿਆ ਹੋਇਆ ਹੈ। ਸੱਚਮੁੱਚ ਭਲਾਈ ਅਰ ਦਇਆ ਜੀਵਨ ਭਰ ਮੇਰਾ ਪਿੱਛਾ ਕਰਨਗੀਆਂ ਤੇ ਮੈਂ ਸਦਾ ਯਹੋਵਾ ਦੇ ਘਰ ਵਿੱਚ ਵਸਾਂਗਾ। ਜਿਹੜਾ ਅਤਿ ਮਹਾਨ ਦੀ ਓਟ ਵਿੱਚ ਵਸਦਾ ਹੈ, ਉਹ ਸਰਬ ਸ਼ਕਤੀਮਾਨ ਦੇ ਸਾਏ ਹੇਠ ਟਿਕੇਗਾ। ਮੈਂ ਯਹੋਵਾ ਦੇ ਵੇਖੇ ਆਖਾਂਗਾ ਕਿ ਉਹ ਮੇਰੀ ਪਨਾਹ ਤੇ ਮੇਰਾ ਗੜ੍ਹ ਹੈ, ਮੇਰਾ ਪਰਮੇਸ਼ਵਰ ਜਿਹਦੇ ਉੱਤੇ ਮੈਂ ਭਰੋਸਾ ਰੱਖਦਾ ਹਾਂ। ਉਹ ਤਾਂ ਤੈਨੂੰ ਫੰਦੀ ਦੀ ਫਾਹੀ ਵਿੱਚੋਂ ਅਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ। ਉਹ ਆਪਣੇ ਖੰਭਾਂ ਨਾਲ ਤੈਨੂੰ ਢੱਕ ਲਵੇਗਾ, ਮਤੇ ਪੱਥਰ ਨਾਲ ਤੇਰੇ ਪੈਰ ਨੂੰ ਸੱਟ ਲੱਗੇ।
ਤੂੰ ਉਹਦੀ ਸੱਚਾਈ ਇੱਕ ਢਾਲ ਅਤੇ ਫਰੀਹ ਹੈ। ਤੂੰ ਰਾਤ ਦੇ ਭੈਜਲ ਤੋਂ ਨਾ ਡਰੇਂਗਾ, ਨਾ ਦਿਨ ਦੇ ਉੱਡਦੇ ਬਾਣ ਤੋਂ, ਨਾ ਉਸ ਮਰੀ ਤੋਂ ਜਿਹੜੀ ਹਨੇਰੇ ਵਿੱਚ ਚੱਲਦੀ ਹੈ, ਨਾ ਉਸ ਤਬਾਹੀ ਤੋਂ ਜਿਹੜੀ ਦੁਪਹਿਰ ਨੂੰ ਉਜਾੜਦੀ ਹੈ। ਤੇਰੇ ਮੁੱਢ 1000 ਤੇ ਤੇਰੇ ਸੱਜੇ ਹੱਥ 10,000 ਡਿੱਗਣਗੇ, ਪਰ ਉਹ ਤੇਰੇ ਨੇੜੇ ਨਾ ਆਵੇਗੀ। ਕੇਵਲ ਤੂੰ ਆਪਣੀਆਂ ਅੱਖਾਂ ਨਾਲ ਨਿਗਾਹ ਕਰੇਂਗਾ ਤੇ ਦੁਸ਼ਟਾਂ ਦਾ ਬਦਲਾ ਵੇਖੇਂਗਾ। ਹੇ ਯਹੋਵਾ, ਤੂੰ ਤਾਂ ਮੇਰੀ ਪਨਾਹਗਾਹ ਹੈ ਤੇ ਅਤਿ ਮਹਾਨ ਨੂੰ ਆਪਣੀ ਵਸੋਂ ਕਰ ਲਿਆ ਹੈ। ਤੇਰੇ ਉੱਤੇ ਕੋਈ ਬੁਰਿਆਈ ਨਹੀਂ ਪਵੇਗੀ, ਨਾ ਕੋਈ ਵਬਾ ਤੇਰੇ ਡੇਰੇ ਕੋਲ ਅੱਪੜੇਗੀ। ਉਹ ਤਾਂ ਆਪਣੇ ਦੂਤਾਂ ਨੂੰ ਤੇਰੇ ਲਈ ਹੁਕਮ ਦੇਵੇਗਾ ਭਈ ਤੇਰੇ ਸਾਰੇ ਰਾਹਾਂ ਵਿੱਚ ਤੇਰੀ ਰੱਖਿਆ ਕਰਨਗੇ। ਉਹ ਤੈਨੂੰ ਆਪਣੇ ਹੱਥਾਂ ਉੱਤੇ ਚੁੱਕ ਲੈਣਗੇ, ਮਤੇ ਪੱਥਰ ਨਾਲ ਤੇਰੇ ਪੈਰ ਨੂੰ ਸੱਟ ਲੱਗੇ। ਤੂੰ ਸ਼ੀਂਹ ਅਤੇ ਸੱਪ ਨੂੰ ਮਿੰਧੇਂਗਾ, ਤੂੰ ਜਵਾਨ ਸ਼ੀਂਹ ਅਤੇ ਨਾਗ ਨੂੰ ਲਤਾੜੇਂਗਾ। ਉਸ ਨੇ ਤਾਂ ਮੇਰੇ ਨਾਲ ਪ੍ਰੀਤ ਲਾਈ ਹੈ, ਸੋ ਮੈਂ ਇਹਨੂੰ ਛੁਡਾਵਾਂਗਾ, ਮੈਂ ਇਹਨੂੰ ਉੱਚਾ ਕਰਾਂਗਾ, ਉਹਨੇ ਮੇਰਾ ਨਾਮ ਜੋ ਜਾਤਾ ਹੈ। ਉਹ ਮੈਨੂੰ ਪੁਕਾਰਨਗੇ ਤੇ ਮੈਂ ਉਹਨੂੰ ਉੱਤਰ ਦੇਵਾਂਗਾ। ਦੁੱਖ ਵਿੱਚ ਮੈਂ ਉਹਦੇ ਅੰਗ ਸੰਗ ਹੋਵਾਂਗਾ, ਮੈਂ ਉਹਨੂੰ ਛੁਡਾਵਾਂਗਾ ਅਤੇ ਉਹਨੂੰ ਆਦਰ ਬਖਸ਼ਾਂਗਾ। ਅਰਜ਼ਾ ਦੇ ਵਾਧੇ ਨਾਲ ਮੈਂ ਉਹਦੀ ਨਿਸ਼ਾ ਕਰਾਂਗਾ ਤੇ ਉਹਨੂੰ ਆਪਣੀ ਮੁਕਤੀ ਵਿਖਾਵਾਂਗਾ। ਉਹ ਵਿਆਹ ਦੇ ਵਿੱਚ ਗਿਆ ਸੀ ਗਲੀਲ ਦੇ ਕਾਨਾ ਦੇ ਵਿੱਚ, ਉੱਥੇ ਉਹਦੀ ਮਾਂ ਵੀ ਹੈਗੀ ਸੀ। ਉਹਨੇ ਆ ਕੇ ਮਾਂ ਨੇ ਕਿਹਾ ਵੀ ਸਾਡੀ ਸ਼ਰਾਬ ਖਤਮ ਹੋ ਗਈ ਆ, ਹੈਂ। ਤੇ ਉਹ ਕਹਿੰਦਾ ਵੀ ਸਾਨੂੰ ਤੈਨੂੰ ਕੀ? ਕਹਿੰਦੇ ਵੀ ਨਹੀਂ, ਲੋਕੀ ਨਾਰਾਜ਼ ਹੋ ਰਹੇ ਨੇ। ਫਿਰ ਉਹ ਕਹਿੰਦਾ ਜੀ ਉੱਥੇ ਨਾ ਛੇ ਮੱਟ ਪਏ ਸੀ ਪਾਣੀ ਦੇ, ਜਿਹੜੇ ਇਹਨਾਂ ਦੇ ਯਹੂਦੀਆਂ ਦੀ ਰੀਤੀ ਦੇ ਅਨੁਸਾਰ ਸ਼ੁੱਧ ਕਰਨ ਲਈ ਨਾ ਇਹਨਾਂ ਨੇ ਪਾਣੀ ਦੇ ਮੱਟ ਰੱਖੇ ਹੁੰਦੇ ਸੀ। ਕਹਿੰਦਾ ਸਾਰੇ ਨੱਕੋ ਨੱਕ ਪਾਣੀ ਦੇ ਭਰ ਦਿਓ। ਇੱਕ ਮੱਟ ਦੇ ਵਿੱਚ 3 ਮਣ ਪਾਣੀ ਪੈਂਦਾ ਸੀ, ਯਾਨੀ ਕਿ 120 ਕਿਲੋ। ਫਿਰ ਇਹਨਾਂ ਨੇ ਸਾਰੇ ਮੱਟ ਕਹਿੰਦੇ ਜੀ ਪਾਣੀ ਦੇ ਭਰ ਕੇ ਤੇ ਯਿਸੂ ਮਸੀਹ ਨੇ ਨਾ ਉਹਨੂੰ ਦਾਖ ਰਸ 'ਚ, ਸ਼ਰਾਬ 'ਚ ਬਦਲ ਦਿੱਤਾ। ਤੇ ਫਿਰ ਪ੍ਰਧਾਨ ਕਹਿੰਦਾ ਵੀ ਤੁਸੀਂ ਜਿਹੜੀ ਵਧੀਆ ਸ਼ਰਾਬ ਸੀ ਹੁਣ ਤੱਕ ਲੁਕੋ ਕੇ ਕਾਹਤੋਂ ਰੱਖੀ ਸੀ? ਲੋਕੀ ਤੇ ਵਧੀਆ ਸ਼ਰਾਬ ਪਹਿਲਾਂ ਪਿਆਉਂਦੇ ਆ ਤੇ ਤੁਸੀਂ ਵਧੀਆ ਸ਼ਰਾਬ ਜਿਹੜੀ ਹੈ ਉਹ ਬਾਅਦ 'ਚ ਕਿਉਂ ਪਿਆਈ ਆ? ਯਹੋਵਾ ਮੇਰਾ ਅਯਾਲੀ ਹੈ, ਮੈਨੂੰ ਥੁੜ ਨਹੀਂ ਹੋਵੇਗੀ। ਉਹ ਮੈਨੂੰ ਹਰੇ ਹਰੇ ਘਾਹ ਦੀਆਂ ਜੂਹਾਂ ਵਿੱਚ ਬਿਠਾਉਂਦਾ ਹੈ, ਮੈਨੂੰ ਸੁਖਦਾਇਕ ਪਾਣੀਆਂ ਕੋਲ ਲੈ ਜਾਂਦਾ ਹੈ। ਉਹ ਮੇਰੀ ਜਾਨ ਵਿੱਚ ਜਾਨ ਪਾਉਂਦਾ ਹੈ, ਧਰਮ ਦੇ ਮਾਰਗਾਂ ਵਿੱਚ ਆਪਣੇ ਨਾਮ ਦੇ ਨਿਮਿਤ ਮੇਰੀ ਅਗਵਾਈ ਕਰਦਾ ਹੈ। ਭਾਵੇਂ ਮੈਂ ਮੌਤ ਦੀ ਛਾਂ ਦੀ ਵਾਦੀ ਵਿੱਚ ਫਿਰਾਂ, ਮੈਂ ਕਿਸੇ ਬਦੀ ਤੋਂ ਨਹੀਂ ਡਰਾਂਗਾ। ਤੂੰ ਜੋ ਮੇਰੇ ਨਾਲ ਹੈ, ਤੇਰੀ ਸੋਟੀ ਤੇ ਤੇਰੀ ਲਾਠੀ ਹੈ ਮੈਨੂੰ ਤਸੱਲੀ ਦਿੰਦੀਆਂ ਹਨ। ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਅੱਗੇ ਮੇਜ਼ ਵਿਛਾਉਂਦਾ ਹੈ ਤੇ ਮੇਰੇ ਸਿਰ ਉੱਤੇ ਤੇਲ ਤਸਿਆ ਹੈ, ਮੇਰਾ ਕਟੋਰਾ ਭਰਿਆ ਹੋਇਆ ਹੈ। ਸੱਚਮੁੱਚ ਭਲਾਈ ਅਰ ਦਇਆ ਜੀਵਨ ਭਰ ਮੇਰਾ ਪਿੱਛਾ ਕਰਨਗੀਆਂ ਤੇ ਮੈਂ ਸਦਾ ਯਹੋਵਾ ਦੇ ਘਰ ਵਿੱਚ ਵਸਾਂਗਾ। ਜਿਹੜਾ ਅਤਿ ਮਹਾਨ ਦੀ ਓਟ ਵਿੱਚ ਵਸਦਾ ਹੈ, ਉਹ ਸਰਬ ਸ਼ਕਤੀਮਾਨ ਦੇ ਸਾਏ ਹੇਠ ਟਿਕੇਗਾ। ਮੈਂ ਯਹੋਵਾ ਦੇ ਵਿਖੇ ਆਖਾਂਗਾ ਕਿ ਉਹ ਮੇਰੀ ਪਨਾਹ ਤੇ ਮੇਰਾ ਗੜ੍ਹ ਹੈ, ਮੇਰਾ ਪਰਮੇਸ਼ਵਰ ਜਿਹਦੇ ਉੱਤੇ ਮੈਂ ਭਰੋਸਾ ਰੱਖਦਾ ਹਾਂ। ਉਹ ਤਾਂ ਤੈਨੂੰ ਫੰਦ ਦੀ ਫਾਹੀ ਵਿੱਚੋਂ ਅਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ। ਉਹ ਆਪਣੇ ਖੰਭਾਂ ਨਾਲ ਤੈਨੂੰ ਢੱਕ ਲਵੇਗਾ, ਮਤੇ ਪੱਥਰ ਨਾਲ ਤੇਰੇ ਪੈਰ ਨੂੰ ਸੱਟ ਲੱਗੇ। ਤੂੰ ਉਹਦੀ ਸੱਚਾਈ ਇੱਕ ਢਾਲ ਅਤੇ ਫਰੀਹ ਹੈ। ਤੂੰ ਰਾਤ ਦੇ ਭੈਜਲ ਤੋਂ ਨਾ ਡਰੇਂਗਾ, ਨਾ ਦਿਨ ਦੇ ਉੱਡਦੇ ਬਾਣ ਤੋਂ, ਨਾ ਉਸ ਮਰੀ ਤੋਂ ਜਿਹੜੀ ਹਨੇਰੇ ਵਿੱਚ ਚੱਲਦੀ ਹੈ, ਨਾ ਉਸ ਤਬਾਹੀ ਤੋਂ ਜਿਹੜੀ ਦੁਪਹਿਰ ਨੂੰ ਉਜਾੜਦੀ ਹੈ। ਤੇਰੇ ਮੁੱਢ 1000 ਤੇ ਤੇਰੇ ਸੱਜੇ ਹੱਥ 10,000 ਡਿੱਗਣਗੇ, ਪਰ ਉਹ ਤੇਰੇ ਨੇੜੇ ਨਾ ਆਵੇਗੀ। ਕੇਵਲ ਤੂੰ ਆਪਣੀਆਂ ਅੱਖਾਂ ਨਾਲ ਨਿਗਾਹ ਕਰੇਂਗਾ ਤੇ ਦੁਸ਼ਟਾਂ ਦਾ ਬਦਲਾ ਵੇਖੇਂਗਾ। ਹੇ ਯਹੋਵਾ, ਤੂੰ ਤਾਂ ਮੇਰੀ ਪਨਾਹਗਾਹ ਹੈ ਤੇ ਅਤਿ ਮਹਾਨ ਨੂੰ ਆਪਣੀ ਵਸੋਂ ਕਰ ਲਿਆ ਹੈ। ਤੇਰੇ ਉੱਤੇ ਕੋਈ ਬੁਰਿਆਈ ਨਹੀਂ ਪਵੇਗੀ, ਨਾ ਕੋਈ ਵਬਾ ਤੇਰੇ ਡੇਰੇ ਕੋਲ ਅੱਪੜੇਗੀ। ਉਹ ਤਾਂ ਆਪਣੇ ਦੂਤਾਂ ਨੂੰ ਤੇਰੇ ਲਈ ਹੁਕਮ ਦੇਵੇਗਾ ਭਈ ਤੇਰੇ ਸਾਰੇ ਰਾਹਾਂ ਵਿੱਚ ਤੇਰੀ ਰੱਖਿਆ ਕਰਨਗੇ। ਉਹ ਤੈਨੂੰ ਆਪਣੇ ਹੱਥਾਂ ਉੱਤੇ ਚੁੱਕ ਲੈਣਗੇ, ਮਤੇ ਪੱਥਰ ਨਾਲ ਤੇਰੇ ਪੈਰ ਨੂੰ ਸੱਟ ਲੱਗੇ। ਤੂੰ ਸ਼ੀਂਹ ਅਤੇ ਸੱਪ ਨੂੰ ਮਿੰਧੇਂਗਾ, ਤੂੰ ਜਵਾਨ ਸ਼ੀਂਹ ਅਤੇ ਨਾਗ ਨੂੰ ਲਤਾੜੇਂਗਾ। ਉਸ ਨੇ ਤਾਂ ਮੇਰੇ ਨਾਲ ਪ੍ਰੀਤ ਲਾਈ ਹੈ, ਸੋ ਮੈਂ ਇਹਨੂੰ ਛੁਡਾਵਾਂਗਾ, ਮੈਂ ਇਹਨੂੰ ਉੱਚਾ ਕਰਾਂਗਾ, ਉਹਨੇ ਮੇਰਾ ਨਾਮ ਜੋ ਜਾਤਾ ਹੈ। ਉਹ ਮੈਨੂੰ ਪੁਕਾਰਨਗੇ ਤੇ ਮੈਂ ਉਹਨੂੰ ਉੱਤਰ ਦੇਵਾਂਗਾ। ਦੁੱਖ ਵਿੱਚ ਮੈਂ ਉਹਦੇ ਅੰਗ ਸੰਗ ਹੋਵਾਂਗਾ, ਮੈਂ ਉਹਨੂੰ ਛੁਡਾਵਾਂਗਾ ਅਤੇ ਉਹਨੂੰ ਆਦਰ ਬਖਸ਼ਾਂਗਾ। ਅਰਜ਼ਾ ਦੇ ਵਾਧੇ ਨਾਲ ਮੈਂ ਉਹਦੀ ਨਿਸ਼ਾ ਕਰਾਂਗਾ ਤੇ ਉਹਨੂੰ ਆਪਣੀ ਮੁਕਤੀ ਵਿਖਾਵਾਂਗਾ। ਉਹ ਵਿਆਹ ਦੇ ਵਿੱਚ ਗਿਆ ਸੀ ਗਲੀਲ ਦੇ ਕਾਨਾ ਦੇ ਵਿੱਚ, ਉੱਥੇ ਉਹਦੀ ਮਾਂ ਵੀ ਹੈਗੀ ਸੀ। ਉਹਨੇ ਆ ਕੇ ਮਾਂ ਨੇ ਕਿਹਾ ਵੀ ਸਾਡੀ ਸ਼ਰਾਬ ਖਤਮ ਹੋ ਗਈ ਆ, ਹੈਂ? ਤੇ ਉਹ ਕਹਿੰਦਾ ਵੀ ਸਾਨੂੰ ਤੈਨੂੰ ਕੀ? ਕਹਿੰਦੇ ਵੀ ਨਹੀਂ, ਲੋਕੀ ਨਾਰਾਜ਼ ਹੋ ਰਹੇ ਨੇ। ਫਿਰ ਉਹ ਕਹਿੰਦਾ ਜੀ ਉੱਥੇ ਨਾ ਛੇ ਮੱਟ ਪਏ ਸੀ ਪਾਣੀ ਦੇ, ਜਿਹੜੇ ਇਹਨਾਂ ਦੇ ਯਹੂਦੀਆਂ ਦੀ ਰੀਤੀ ਦੇ ਅਨੁਸਾਰ ਸ਼ੁੱਧ ਕਰਨ ਲਈ ਨਾ ਇਹਨਾਂ ਨੇ ਪਾਣੀ ਦੇ ਮੱਟ ਰੱਖੇ ਹੁੰਦੇ ਸੀ। ਕਹਿੰਦਾ ਸਾਰੇ ਨੱਕੋ ਨੱਕ ਪਾਣੀ ਦੇ ਭਰ ਦਿਓ। ਇੱਕ ਮੱਟ ਦੇ ਵਿੱਚ 3 ਮਣ ਪਾਣੀ ਪੈਂਦਾ ਸੀ, ਯਾਨੀ ਕਿ 120 ਕਿਲੋ। ਫਿਰ ਇਹਨਾਂ ਨੇ ਸਾਰੇ ਮੱਟ ਕਹਿੰਦੇ ਜੀ ਪਾਣੀ ਦੇ ਭਰ ਕੇ ਤੇ ਯਿਸੂ ਮਸੀਹ ਨੇ ਉਹਨੂੰ ਦਾਖਰਸ 'ਚ ਸ਼ਰਾਬ 'ਚ ਬਦਲ ਦਿੱਤਾ। ਤੇ ਫਿਰ ਪ੍ਰਧਾਨ ਕਹਿੰਦਾ ਵੀ ਤੁਸੀਂ ਜਿਹੜੀ ਵਧੀਆ ਸ਼ਰਾਬ ਸੀ ਹੁਣ ਤੱਕ ਲੁਕੋ ਕੇ ਕਾਹਤੋਂ ਰੱਖੀ ਸੀ? ਲੋਕੀ ਤੇ ਵਧੀਆ ਸ਼ਰਾਬ ਪਹਿਲਾਂ ਪਿਆਉਂਦੇ ਆ ਤੇ ਤੁਸੀਂ ਵਧੀਆ ਸ਼ਰਾਬ ਜਿਹੜੀ ਹੈ ਉਹ ਬਾਅਦ 'ਚ ਕਿਉਂ ਪਿਆਈ ਆ?